ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਚਾਇਤਾਂ ਦਾ ਏਕਾ ਜਿੰਦਾਬਾਦ, ਪੰਚਾਇਤਾਂ ਦਾ ਏਕਾ ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ।
ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡਾਂ ਦੀਆਂ ਪੰਚਾਇਤਾਂ ਦੀ ਪਹਿਲਕਦਮੀ ਖੇਤੀ ਕਾਨੂੰਨਾਂ ਖਿਲਾਫ ਸ਼੍ਰੀ ਮੁਕਤਸਰ ਸਾਹਿਬ ਦੇ ਪੈਂਤੀ ਪਿੰਡਾਂ ਦੀਆਂ ਪੰਚਾਇਤਾਂ ਨੇ ਪਾਏ ਮਤੇ ਅਤੇ ਕਿਸਾਨ ਜਥੇਬੰਦੀਆਂ ਦੇ ਨਾਲ ਮਿਲ ਕੇ ਦੇਸ਼ ਦੇ ਰਾਸ਼ਟਰਪਤੀ ਨੂੰ ਮਤੇ ਦੀ ਕਾਪੀ ਭੇਜਣ ਦੀ ਪਹਿਲ ਕਦਮੀ ਕੀਤੀ ਗਈ ਹੈ। ਇਸ ਮੌਕੇ ਪਿੰਡ ਦੇ ਸਰਪੰਚ ਵੱਲੋਂ ਲੋਕਾਂ ਨੂੰ ਅਤੇ ਮਜ਼ਦੂਰ ਆੜ੍ਹਤੀਆਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹ ਖੇਤੀ ਖਿਲਾਫ ਕਾਨੂੰਨ ਰੱਦ ਕਰਾਉਣ ਦੇ ਲਈ ਕਿਸਾਨਾਂ ਦਾ ਸਾਥ ਦੇਣ ਅਤੇ ਅੱਗੇ ਆਉਣ। ਇਸ ਮੌਕੇ ਕਿਸਾਨ ਜਥੇਬੰਦੀਆਂ ਅਤੇ ਪਿੰਡ ਦੇ ਸਰਪੰਚ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਬਾਜ਼ਾਰ ਵਿੱਚ ਰੋਸ ਮਾਰਚ ਕੱਢਿਆ ਗਿਆ ਹੈ ਅਤੇ ਬਾਅਦ ਵਿੱਚ ਭਾਈ ਮਹਾਂ ਸਿੰਘ ਵਿੱਚ ਇੱਕ ਮੀਟਿੰਗ ਕੀਤੀ ਗਈ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੂੰ ਦੇਸ਼ ਦੇ ਰਾਸ਼ਟਰਪਤੀ ਨਾਮ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ। ਪਿਛਲੇ ਸਮੇਂ ਤੋਂ ਪੂਰੇ ਦੇਸ਼ ਵਿੱਚ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਖੇਤੀ ਬਿੱਲ ਦਾ ਵਿਰੋਧ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰੇ, ਰੇਲ ਰੋਕੋ ਅੰਦੋਲਨ ਕਰਕੇ, ਸੜਕਾਂ ਦੀ ਆਵਾਜਾਈ ਰੋਕ ਕੇ ਅਤੇ ਇਸ ਬਿੱਲ ਨੂੰ ਰੱਦ ਕਰਾਉਣ ਦੀ ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਇਸ ਮੌਕੇ ਪਿੰਡ ਸਰਾਏ ਨਾਗਾ ਦੇ ਸਰਪੰਚ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਕਰਨਵੀਰ ਸਿੰਘ ਬਰਾੜ ਨੇ ਦੱਸਿਆ ਕਿ ਪਿਛਲੇ ਹਫ਼ਤੇ ਇੱਕ ਮੀਟਿੰਗ ਦੌਰਾਨ ਇਹ ਫੈਸਲਾ ਲਿਆ ਗਿਆ ਸੀ ਕਿ ਇਸ ਖੇਤੀ ਵਿਰੋਧੀ ਬਿੱਲ ਲਈ ਜੋ ਕੁਝ ਹੋ ਸਕਦਾ ਹੈ ਤਾਂ ਸਿਰਫ ਪਿੰਡ ਦੀਆਂ ਪੰਚਾਇਤਾਂ ਵੱਲੋਂ ਹੀ ਮਤੇ ਪਾ ਕੇ ਦੇਸ਼ ਦੇ ਰਾਸ਼ਟਰਪਤੀ ਨੂੰ ਭੇਜ ਕੇ ਇਸ ਬਿੱਲ ਨੂੰ ਰੱਦ ਕਰਵਾਇਆ ਜਾ ਸਕਦਾ ਹੈ। ਇਸੇ ਤਹਿਤ ਅੱਜ ਪੈਂਤੀ ਪਿੰਡਾਂ ਦੇ ਸਰਪੰਚ ਇੱਕ ਪਲੇਟਫਾਰਮ ਤੇ ਇਕੱਠੇ ਹੋਏ ਸਨ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਮਜ਼ਦੂਰ ਜਥੇਬੰਦੀ ਆਗੂ ਵੀ ਸ਼ਾਮਿਲ ਹੋਏ। ਇਹਨਾਂ ਵੱਲੋਂ ਮਤੇ ਪਾਏ ਗਏ ਜੋ ਕਿ ਦੇਸ਼ ਦੇ ਰਾਸ਼ਟਰਪਤੀ ਤੱਕ ਪਹੁੰਚਾਇਆ ਜਾਵੇਗਾ ਤਾਂ ਜੋ ਕਿਸਾਨ ਮਾਰੂ ਬਿੱਲ ਰੱਦ ਹੋ ਸਕੇ। ਇਸੇ ਦੌਰਾਨ ਸੁਖਦੇਵ ਸਿੰਘ, ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੇ ਕਿਹਾ ਕਿ ਜੋ ਵੀ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਖੇਤੀ ਵਿਰੋਧ ਬਿੱਲ ਨੂੰ ਰੱਦ ਕਰਾਉਣ ਦੇ ਲਈ ਮਤੇ ਪਾਏ ਗਏ ਹਨ, ਉਹ ਡਿਪਟੀ ਕਮਿਸ਼ਨਰ ਨੂੰ ਭੇਜ ਦਿੱਤੇ ਗਏ ਹਨ, ਜੋ ਡਿਪਟੀ ਕਮਿਸ਼ਨਰ ਦੁਆਰਾ ਦੇਸ਼ ਦੇ ਰਾਸ਼ਟਰਪਤੀ ਨੂੰ ਭੇਜ ਦਿੱਤੇ ਜਾਣਗੇ ਤਾਂ ਜੋ ਬਿੱਲ ਰੱਦ ਹੋ ਸਕੇ।
ਅਹ ਕੀ ਨਾਮ ਹੈ ਜੀ ਤੁਹਾਡਾ?
ਕਰਨਵੀਰ ਬਰਾੜ ਜੀ, ਮੈਂ ਪਿੰਡ ਸਰਾਇਨਾਗਾ ਦਾ ਸਰਪੰਚ ਹਾਂ ਜੀ, ਮੁਕਤਸਰ ਮਾਰਕੀਟ ਕਮੇਟੀ ਦਾ ਮੌਜੂਦਾ ਚੇਅਰਮੈਨ ਵੀ ਹਾਂ।
ਅਹ ਅੱਜ ਤੁਸੀਂ ਅਹ ਭਾਈ ਮਹਾਂ ਸਿੰਘ ਹਾਲ 'ਚ ਸਾਰੇ ਸਰਪੰਚ ਇਕੱਠੇ ਹੋਏ ਆ ਆਰਡੀਨੈਂਸ ਦੇ ਬਰਖਲਾਫ।
ਹਾਂਜੀ।
ਹੁਣ ਅਗਲੀ ਤੁਹਾਡੀ ਰਣਨੀਤੀ ਕੀ ਆ?
ਅੱਜ ਜੀ ਆਪਾਂ ਇਕੱਠੇ ਹੋਏ ਹਾਂ ਕਿ ਪਿਛਲੇ ਹਫਤੇ ਆਪਾਂ ਇੱਕ ਮੀਟਿੰਗ ਕੀਤੀ ਸੀ ਜੀ ਸਥਾਪਿਤ ਕਰਨ 'ਚ। ਉਦੋਂ ਆਪਾਂ ਇਹ ਡਿਸਾਈਡ ਕੀਤਾ ਸੀ ਕਿ ਜਿਹੜੇ ਗ੍ਰਾਮ ਸਭਾ ਲੈਵਲ ਤੇ, ਮਤਲਬ ਪਿੰਡ ਦੀ ਪੰਚਾਇਤਾਂ 'ਚ ਇੱਕ ਨਾ ਜੀ ਆਮ ਤਾਂ ਹੁੰਦੀ ਹੈ ਪੰਚਾਇਤੀ ਮਤਾ, ਇੱਕ ਹੁੰਦਾ ਗ੍ਰਾਮ ਸਭਾ। ਗ੍ਰਾਮ ਸਭਾ ਦੇ ਅੰਡਰ ਨਾ ਜੀ ਦਸ ਪਰਸੈਂਟ ਆਬਾਦੀ ਦੇ ਸਾਈਨ ਕਰਕੇ, ਮਤਲਬ ਮੀਟਿੰਗ ਕਰਕੇ, ਇਹ ਬੇਸਿਕਲੀ ਇੱਕ ਐਕਟ ਹੈਗੀ ਸਾਨੂੰ ਇੰਪਾਵਰ ਕਰਨ ਦੀ। ਹਾਂਜੀ, ਇਸ ਦੇ ਥਰੂ ਕਿ ਸਾਨੂੰ ਜਿਹੜਾ ਇਹ ਤਿੰਨ ਕਾਲੇ ਕਾਨੂੰਨ ਹੈ ਮੋਦੀ ਸਾਹਿਬ ਦੇ, ਇਹਨਾਂ ਦੇ ਵਿਰੋਧ 'ਚ ਆਪਾਂ ਆਪਣੇ ਵੱਲੋਂ ਸਾਰੇ ਪਿੰਡਾਂ 'ਚੋਂ, ਹੁਣ ਜੇ ਆਪਾਂ ਇਹਦੀ ਲੀਗਲ ਪੁਆਇੰਟ ਦੇਖੀਏ ਤਾਂ ਇਹ ਸਾਡੇ ਪਿੰਡਾਂ 'ਚੋਂ ਆਪਾਂ ਇਹ ਕਿਹਾ, ਮਤਲਬ ਨਾਟ ਐਜ਼ ਸਰਪੰਚ, ਪੂਰੇ ਪਿੰਡ ਵੱਲੋਂ, ਹੁਣ ਜਿਵੇਂ ਮੇਰਾ ਪਿੰਡ ਸਰਾਇਨਾਗਾ, ਇਹ ਨਹੀਂ ਕਿ ਮੈਂ ਇੰਡੀਵਿਜੂਅਲੀ ਕਹਿ ਰਿਹਾ, ਇਹ ਸਰਾਇਨਾਗਾ ਪਿੰਡ ਨੇ ਕਹਿਤਾ ਕਿ ਆਪਾਂ ਇਹ ਕਾਨੂੰਨਾਂ ਦੇ ਉਲਟ ਹੈ, ਠੀਕ ਹੈ ਜੀ। ਉਹਦੇ ਨਾਲ ਐਟ the same time ਇਹ ਕਾਨੂੰਨ ਸਾਡੇ ਪਿੰਡਾਂ 'ਚ ਲਾਗੂ ਨਾ ਹੋਣ। ਹਾਂਜੀ, ਇਹ ਸਾਡੀ ਲਿਮਿਟਿਡ ਜੋ ਅੱਜ ਮਿਸ਼ਨ ਹੈ ਕਿ ਆਪਾਂ ਦੇਖੋ ਜੀ ਸੰਘਰਸ਼ ਲੰਬਾ ਲੰਬਾ ਚੱਲਣਾ ਹੈ, ਆਪਾਂ ਤਿਆਰ ਹੈ, ਸ਼ੁਰੂ ਤੋਂ ਹੀ ਆਪਾਂ ਸਪੋਰਟ ਕਰ ਰਹੇ, ਅੱਗੇ ਵੀ ਕਰੀ ਜਾਵਾਂਗੇ। ਕਿ ਬੇਸਿਕਲੀ ਇਹ ਇੱਕ ਸਟੈਪ ਹੈ ਜੀ, ਇੱਕ ਸਟੈਪ ਜਿਹੜਾ ਆਪਾਂ ਅੱਜ ਕਾਮਯਾਬ ਕਰਤਾ। ਪੈਂਤੀ ਚਾਲੀ ਪੰਚਾਇਤਾਂ ਸਾਡੀਆਂ ਇਕੱਠੀਆਂ ਹੋਈਆਂ ਜੀ, ਬਾਕੀ ਬਾਕੀ ਸਰਪੰਚ ਵੀ ਤੁਹਾਨੂੰ ਦੱਸਣਗੇ ਇਸ ਦੇ ਬਾਬਤ। ਹਾਂਜੀ, ਇਹ ਸਾਡੀ ਲਿਮਿਟਿਡ ਏਜੰਡਾ ਜੀ ਅੱਜ।
ਇਹ ਜਿਹੜੇ ਆਪਣੀਆਂ ਪਿੰਡਾਂ ਦੀਆਂ ਸਰ- ਸਰਪੰਚਾਂ ਨੇ ਗ੍ਰਾਮ ਪੰਚਾਇਤ ਨੂੰ ਮਤੇ ਪਾਏ ਗਏ, ਕਿ ਉਹ ਆ ਕੇ ਕਿਸਾਨਾਂ ਦੇ ਝੰਡੇ ਥੱਲੇ ਬੈਠਣਗੀਆਂ ਕਿ ਬਾਹਰੋਂ ਸਪੋਰਟ ਕਰਨੀ ਆ?
ਹੂੰ ਹਾਂਜੀ, ਦੇਖੋ ਜੀ, ਇਹ ਤਾਂ ਆਪਾਂ ਅੱਜ ਜਾਵਾਂਗੇ ਜੀ, ਉਹਨਾਂ ਕੋਲੇ ਹੈਂਡਓਵਰ ਹੀ ਕਰਾਂਗੇ। ਆਪਾਂ ਸ਼ੁਰੂ ਤੋਂ ਹੀ ਸਪੋਰਟ ਕਰ ਰਹੇ ਹਾਂ ਜੀ। ਪਿਛਲੀ ਮੇਰਾ ਖਿਆਲ ਕਿਹੜੀ ਤਰੀਕ ਸੀ ਜਦੋਂ ਆਪਾਂ ਮੁਕਤਸਰ ਰੋਡ ਬਲੌਕ ਕੀਤੀ ਹੈ, ਉਦੋਂ ਵੀ ਆਪਾਂ ਆਏ ਸੀ ਜੀ, but not as a political organisation. ਦੇਖੋ ਜੀ, ਇਹ ਆਪਾਂ ਕਿਸਾਨ ਹੋ ਕੇ, ਕਿਉਂਕਿ at the end of the day ਜੇ ਆਪਾਂ ਗੱਲ ਕਰੀਏ, ਚਲੋ ਬਾਅਦ ਦੀ ਗੱਲਾਂ, ਸਰਪੰਚ ਚੇਅਰਮੈਨ ਇਹ ਤਾਂ ਬਾਅਦ ਦੀ ਗੱਲਾਂ, ਬੇਸਿਕਲੀ ਤਾਂ ਆਪਾਂ ਕਿਸਾਨ ਹੈ ਨਾ ਜੀ। ਤਾਂ ਆਪਾਂ ਇਹੀ ਹੈ ਕਿ ਕਿਸਾਨਾਂ ਦੇ ਨਾ ਕੋਈ ਆਰਗੇਨਾਈਜੇਸ਼ਨ ਦੀ ਗੱਲ ਕਰੀਏ, ਆਪਾਂ ਤਾਂ ਜੀ ਆਪਣੇ ਲੈਵਲ ਤੇ ਇੰਡੀਵਿਜੂਅਲੀ, ਕਲੈਕਟਿਵਲੀ, ਪਿੰਡ ਲੈਵਲ ਤੋਂ ਅੱਜ ਤਾਂ ਆਪਾਂ ਪਿੰਡ ਦਾ ਲੈ ਕੇ ਆਏ ਹਾਂ, ਉਹਨਾਂ ਦੇ ਸਪੋਰਟ 'ਚ ਆਪਾਂ ਇਹ ਅਪੋਜ਼ ਕਰ ਰਹੇ ਹਾਂ ਜੀ।
ਮੁਕਤਸਰ 'ਚ ਬਹੁਤ ਜ਼ਿਆਦਾ ਹੋਰ ਵੀ ਪੰਚਾਇਤ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਬਸ ਜੀ ਕਿ ਆਪਾਂ ਸਾਰੇ ਇਹ ਚੰਗਾ ਫੈਸਲਾ ਹੈ, ਕੋਈ ਜ਼ਿਆਦਾ ਮਤਲਬ ਆਪਾਂ ਕਹਿ ਦਈਏ ਕੋਈ ਗੈਰ ਕਾਨੂੰਨੀ ਵੀ ਹੈ ਨਹੀਂ। It is well within our democratic rights. ਦੇਖੋ ਜੀ, ਜੋ ਸੰਵਿਧਾਨ ਨੇ ਸਾਨੂੰ ਪਾਵਰ ਦਿੱਤੀ ਹੈ, ਆਪਾਂ ਤਾਂ ਉਹੀ ਵਰਤ ਸਕਦੇ ਹਾਂ। ਆਪਾਂ ਕੋਈ ਹੁੱਲੜਬਾਜ਼ੀ, ਦੰਗਾ ਫਸਾਦ ਤਾਂ ਕਰਨਾ ਨਹੀਂ। ਤਾਂ ਇਹ ਇੱਕ ਬਹੁਤ ਵਧੀਆ ਸਟੈਪ ਹੈ ਤੇ ਇਹ ਨਹੀਂ ਕਿ ਸਰਪੰਚਾਂ ਨੇ ਕਰਨਾ ਹੈ, ਦੇਖੋ ਜੀ ਪਿੰਡ ਲੈਵਲ ਤੋਂ ਵੀ ਹੋ ਸਕਦਾ। ਇਹ ਕਾਨੂੰਨ ਇਹੀ ਹੈ ਕਿ ਦਸ ਪਰਸੈਂਟ ਆਬਾਦੀ ਹੋਵੇ ਪਿੰਡ ਦੀ ਤੇ ਦਸ ਪਰਸੈਂਟ ਆਬਾਦੀ ਪਿੰਡ ਦੀ ਇਹ ਕਾਨੂੰਨ ਗ੍ਰਾਮ ਸਭਾ ਦਾ ਪਾਸ ਹੋ ਜਾਂਦਾ ਜੀ।
ਜਿਸ ਤਰ੍ਹਾਂ ਕਿ ਗਿੱਦੜਬਾਹੇ ਹਲਕੇ 'ਚ ਗੁਰੂਸਰ ਪਿੰਡ ਹੈ, ਉਹਨਾਂ ਨੇ ਉਹ ਪਿੰਡ ਵਾਲਿਆਂ ਨੇ ਸਾਰੇ ਇਕੱਠੇ ਹੋ ਕੇ ਇਸ਼ਤਿਹਾਰ ਛਪਾ ਲਏ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਪਾਰਟੀ ਵਾਲਾ ਵਰਕਰ ਜਿਹੜਾ ਪਾਰਟੀ ਨਾਲ ਬਿਲੋਂਗ ਕਰਦਾ ਉਹ ਨਾ ਵੜੇ।
ਹੂੰ ਹੂੰ
ਇਸ ਤਰ੍ਹਾਂ ਦੇ ਵੀ ਕੋਈ ਆਪਾਂ ਇਹੋ ਜਿਹੇ ਪਿੰਡਾਂ ਦੇ ਵਿੱਚ ਕੋਈ ਲਾਵਾਂਗੇ ਪੋਸਟਰ ਵਗੈਰਾ ਵੀ ਅਸੀਂ ਜਿਹੜਾ ਕਿਸਾਨ ਯੂਨੀਅਨ ਹੈ ਉਹਨਾਂ ਦਾ ਸਾਥ ਦਈਏ, ਨਾ ਕਿ ਅਸੀਂ ਪਾਰਟੀ ਬਾਜੀ ਦੇ ਮਗਰ ਲੱਗ ਕੇ ਵੀ ਜਿਹੜਾ ਕਿਸਾਨ ਧਰਨਾ ਦੇ ਰਹੇ ਆ ਵੀ ਉਹ ਖੇਰੂ ਖੇਰੂ ਹੋਵੇ।
ਹੂੰ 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 ਦੇਖੋ ਜੀ ਸੇਖੋਂ ਸਾਹਿਬ, ਇਹ ਤਾਂ ਜੋ ਸਾਡਾ ਲਿਮਿਟਿਡ ਕੰਮ ਹੈ, ਦੇਖੋ ਮੈਂ ਹੋਰ ਪਿੰਡਾਂ ਦਾ ਕਹਿ ਨਹੀਂ ਸਕਦਾ, ਬਟ ਸਾਡਾ ਇਹ ਹੀ ਹੈ ਕਿ ਆਪਾਂ ਇਹ ਕਾਨੂੰਨ ਦੇ ਐਂਟੀ ਹੈ। ਦੇਖੋ ਜੀ, ਇੱਕ ਗੱਲ ਵੈਸੇ ਮੈਂ ਹੁਣ ਥੋੜ੍ਹੀ ਉਦਾਹਰਨ ਹਾਂਜੀ, ਆਹ ਜੇ ਆਪਾਂ ਪੰਜ ਵੇਖੀਏ ਜੀ, ਹਾਂਜੀ, ਪੰਜ ਉਂਗ ਚਾਰ ਉਂਗਲ ਤੇ ਇੱਕ ਅੰਗੂਠਾ ਹੈ ਜੀ, ਜਦੋਂ ਇਕੱਠਾ ਕਰ ਲਈਏ ਤਾਂ ਮੁੱਠੀ ਬਣ ਜਾਂਦੀ ਹੈ ਜੀ। ਤਾਂ ਮੈਂ ਤਾਂ ਇਹੀ ਕਹੂੰਗਾ ਮੁੱਠੀ ਬਣਾ ਕੇ ਰੱਖੀਏ, ਮੁੱਠੀ 'ਚ ਪਾਵਰ ਹੈ ਜੀ। Divided we fall, united we stand. ਠੀਕ।
ਤਾਂ ਜਿਨ੍ਹਾਂ ਪੰਚਾਇਤਾਂ ਮਤੇ ਦਿੱ ਪਾ ਕੇ ਦਿੱਤੇ ਹੋਏ ਨੇ, ਉਹ ਅਸੀਂ ਡਿਪਟੀ ਡਿਪਟੀ ਕਮਿਸ਼ਨਰ ਸ੍ਰੀ ਮੁਕਤਸਰ ਸਾਹਿਬ ਨੂੰ ਭੇਜ ਦਿੱਤੇ ਨੇ। ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਜਿਹੜੀਆਂ ਰਹਿੰਦੀਆਂ ਗ੍ਰਾਮ ਪੰਚਾਇਤਾਂ ਨੇ, ਸਮੁੱਚੇ ਪੰਜਾਬ ਦੀਆਂ ਪੰਚਾਇਤਾਂ, ਉਹ ਜਿਹੜੀਆਂ ਨੇ ਇਹ ਗ੍ਰਾਮ ਸਭਾ ਦੇ ਮਤੇ ਪਾ ਕੇ ਜਿਹੜੇ ਕਾਲੇ ਕਾਨੂੰਨ ਸਰਕਾਰ ਲੈ ਕੇ ਆ ਰਹੀ ਹੈ, ਉਹਨਾਂ ਨੂੰ ਰੱਦ ਕਰਾਉਣ ਲਈ ਵੱਧ ਤੋਂ ਵੱਧ ਸਹਿਯੋਗ ਦੇਣ।
ਪੂਰੇ ਬਹੁਮਤ ਨਾਲ ਦਸਤਖਤ ਕਰਾ ਕੇ ਤੇ ਹਰ ਡਿਪਟੀ ਕਮਿਸ਼ਨਰ ਤੱਕ ਪਹੁੰਚਦੇ ਕਰੀਏ।
ਸਰ, ਇਹ ਕਿੰਨੇ ਜ਼ਿਲ੍ਹਿਆਂ ਵਿੱਚ ਪਾਇਆ ਗਿਆ ਹੈ?
ਇਹ ਅੱਜ ਸ਼ੁਰੂਆਤ ਹੀ ਕੀਤੀ ਗਈ ਬਲਾਕ ਮੁਕਤਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ।
ਸਰ, ਕਿੰਨੀਆਂ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਗਏ?
ਇਹ ਲਗਭਗ ਤੀਹ ਕੁ ਪੰਚਾਇਤਾਂ ਦੇ ਮਤੇ ਅੱਜ ਆਏ ਨੇ ਸਾਨੂੰ ਤੇ ਅੱਸੀ ਦੇ ਨੇੜੇ ਸਾਡੇ ਜਿਹੜੀਆਂ ਬਲਾਕ ਦੇ ਵਿੱਚ ਪਿੰਡ ਨੇ, ਬਾਕੀ ਕੱਲ੍ਹ ਤੱਕ ਆ ਜਾਣਗੇ ਤਕਰੀਬਨ ਸਾਰੇ ਦੇ ਸਾਰੇ।
ਸਰ, ਇੱਕ ਕੇਂਦਰ ਸਰਕਾਰ ਵੱਲੋਂ ਅ, ਸੱਦਾ ਪੱਤਰ ਆਇਆ ਗਿਆ ਸੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੱਦਾ ਪੱਤਰ ਉਹ ਉਹ ਸੱਦਾ ਪੱਤਰ ਹੈ ਨਹੀਂ ਸੀ ਉਹਦੇ ਵਿੱਚ। ਉਹ ਤਾਂ ਇਹ ਗੱਲ ਕਹਿ ਰਹੇ ਵੀ ਤੁਹਾਨੂੰ ਸਮਝਾਇਆ ਜਾਊਗਾ। ਜੇ ਕਿਸਾਨ ਖੇਤੀ ਸਾਰੀ ਉਮਰ ਕਰਦਾ ਰਿਹਾ ਤੇ ਕਿਸਾਨ ਪਹਿਲਾਂ ਹੀ ਸਮਝਿਆ ਹੋਇਆ ਉਹਨਾਂ ਨੂੰ ਵੱਧ। ਹੁਣ ਤੱਕ ਉਹ ਪਾਣੀ ਪਾਉਣ ਦੀ ਅੱਗ ਤੇ ਕੋਸ਼ਿਸ਼ ਕਰਦੇ ਆ, ਪਰ ਪਾਣੀ ਨਾਲ ਨਹੀਂ ਅੱਗ ਅੱਗ ਤਾਂ ਜਿਹੜੀ ਮਾਮਲਾ ਜਿਹੜੇ ਕਾਨੂੰਨ ਲਾਏ ਲਾਗੂ ਕੀਤੇ ਆ, ਉਹਨਾਂ ਨੂੰ ਰੱਦ ਕਰਕੇ ਬੁਝ ਬੁਝ ਸਕਦੀ, ਨਹੀਂ ਤੇ ਬੁਝਦੀ।
ਸਰ, ਜਿਹੜਾ ਤੁਸੀਂ ਇਹ ਸੱਦਾ ਪੱਤਰ ਨੂੰ ਕੈਂਸਲ ਕਰ ਦਿੱਤਾ ਸੀ, ਕੀ ਤੁਹਾਡੀ ਕੋਈ ਸਰਕਾਰ ਵੱਲ ਕੋਲੇ ਕੋਈ ਮੰਗ ਸੀ ਵੀ ਮੰਨ ਲਓ ਸਾਡੀਆਂ ਆਹ ਸ਼ਰਤਾਂ ਰੱਖੀਆਂ ਜਾਣਗੀਆਂ?
ਸਾਡੀ ਮੰਗ ਕੀ, ਸਾਡੇ ਅਸੀਂ ਕਹਿੰਦੇ ਵੀ ਕੇਂਦਰ ਸਰਕਾਰ ਦੇ ਜਿਹੜੇ ਪ੍ਰਧਾਨ ਮੰਤਰੀ ਰਾਜਨਾਥ, ਅਮਿਤ ਸ਼ਾਹ ਵਰਗੇ ਜਿਹੜੇ ਸਰਕਾਰ ਚਲਾ ਰਹੇ ਆ, ਉਹਨਾਂ ਆਗੂਆਂ ਨਾਲ ਗੱਲਬਾਤ ਕੀਤੀ ਜਾਵੇ ਜਿਨ੍ਹਾਂ ਨੇ ਕੋਈ ਰਿਜ਼ਲਟ ਕੱਢਣਾ। ਇਹ ਜਿਹੜੀਆਂ ਗਿੱਦੜ ਚਿੱਠੀਆਂ ਨਾਲ ਇਹਦੇ ਨਾਲ ਕੋਈ ਮਸਲੇ ਦਾ ਹੱਲ ਨਹੀਂ ਹੋ ਸਕਦਾ।
ਸਰ, ਇੱਕ ਜਿਹੜੀ ਤੁਹਾਡੀਆਂ ਪਹਿਲਾਂ ਇਕੱਠੇ ਇਕੱਤੀ ਜਥੇਬੰਦੀਆਂ ਚੱਲ ਰਹੀ ਸੀ, ਉਹਦੇ ਚੋਂ ਇੱਕ ਜਥੇਬੰਦੀ ਨੂੰ ਤੁਹਾਡੇ ਵੱਲੋਂ ਬਾਹਰ ਕੱਢ ਦਿੱਤਾ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੇ ਪਟੀਸ਼ਨ ਪਾਈ ਸੀ, ਸਰਕਾਰ ਦਾ ਗਲ ਕਢਾਉਣਾ ਸੀ, ਅਸੀਂ ਉਹਦਾ ਵਿਰੋਧ ਕੀਤਾ ਔਰ ਉਹਨੇ ਇਹ ਗੱਲ ਮੰਨ ਲਈ ਵੀ ਮੈਂ ਪਟੀਸ਼ਨ ਵਾਪਸ ਲੈਣਾ। ਉਹ ਜਦੋਂ ਪਟੀਸ਼ਨ ਵਾਪਸ ਉਹਨਾਂ ਲੈ ਲਈ, ਉਸ ਤੋਂ ਬਾਅਦ ਫਿਰ ਸ਼ਾਮਲ ਹੋ ਸਕਦਾ।
ਖੜਦਾ ਇੱਕ ਮਿੰਟ, ਕੱਲ ਕਰਦਾ ਕੀ ਨਾ ਜੀ?
ਫੋੜ ਸਿੰਘ ਜਟਾਣਾ ਜੀ, ਸਰਪੰਚ ਪਿੰਡ ਬਾਲਮਗੜ੍ਹ ਜੀ।
ਅਮ ਸਰਪੰਚ ਸਾਹਿਬ, ਅੱਜ ਤੁਸੀਂ ਭਾਈ ਮਹਾਂ ਸਿੰਘ ਹਾਲ ਦੇ ਵਿੱਚ ਸਾਰੇ ਸਰਪੰਚ ਇਕੱਠੇ ਹੋਏ ਹੋ। ਕੀ ਵਜ੍ਹਾ ਹੈ, ਕੀ ਕਾਰਨ ਹੈ ਇੱਥੇ ਇਕੱਠੇ ਹੋਣ ਦਾ?
ਇੱਥੇ ਇਕੱਠੇ ਹੋਣ ਦਾ, ਸਰਪੰਚਾਂ ਦਾ ਇਕੱਠੇ ਹੋਣ ਦਾ ਕਾਰਨ ਇਹ ਆ ਜੀ, ਇਹਨਾਂ ਨੇ ਸਾਰੀਆਂ ਗ੍ਰਾਮ ਸਭਾ ਬੁਲਾ ਕੇ ਮੀਟਿੰਗਾਂ ਕਰਕੇ ਤੇ ਯਾਨੀ ਕਿ ਵਧੀਆ ਢੰਗ ਨਾਲ ਪੂਰੇ ਬਹੁਮਤ ਨਾਲ ਯਾਨੀ ਕਿ ਮਾ- ਗ੍ਰਾਮ ਸਭਾ 'ਚ ਮਤੇ ਪਾਸ ਕਰਵਾਏ ਗਏ ਆ ਜੀ। ਸਾਰਿਆਂ ਨੇ ਹੱਥ ਖੜੇ ਕਰਕੇ ਮਤੇ ਪਾਸ ਕਰਕੇ ਦਿੱਤੇ ਆ। ਇਸ ਦਾ ਕਾਰਨ ਇਹ ਬਣਿਆ, ਸੈਂਟਰ ਸਰਕਾਰ ਦੀਆਂ ਮਾਰੂ ਨੀਤੀਆਂ ਕਾਰਨ ਸਾਰੇ ਸਰਪੰਚਾਂ ਨੂੰ ਇਕੱਠੇ ਹੋਣਾ ਪਿਆ ਜੀ। ਤੇ ਇੱਥੇ ਅਸੀਂ ਪੂਰਨ ਬਹੁਮਤ 'ਚ ਸਾਰੇ ਸਰਪੰਚਾਂ ਜੀ ਮੁਕਤਸਰ ਬਲਾਕ ਦੇ ਪਹਿਲ ਕਰ ਰਹੇ ਆ। ਮੁਕਤਸਰ ਬਲਾਕ ਦੇ ਸਰਪੰਚ ਪੂਰੇ ਪੰਜਾਬ ਦੇ ਵਿੱਚੋਂ ਕਿ ਇਕੱਠ ਦੇ ਰੂਪ ਦੇ ਵਿੱਚ ਸਾਰੇ ਇੱਕ ਮੁੱਠ ਹੋ ਕੇ ਮਤੇ ਆ ਜਿਹੜੇ ਕਿਸਾਨ ਯੂਨੀਅਨ ਰਾਹੀਂ ਡਿਪਟੀ ਕਮਿਸ਼ਨਰ ਨੂੰ, ਪ- ਸੈਂਟਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਭੇਜ ਰਹੇ ਆ ਜੀ।
ਅੱਜ ਜਿਹੜੇ ਤੁਸੀਂ ਮਤੇ ਪਾਏ ਆ, ਇਹ ਕਿਸ ਨੂੰ ਹੈਂਡਓਵਰ ਕਰ ਰਹੇ ਹੋ?
ਇਹ ਹੈਂਡਓਵਰ ਜੀ ਅਸੀਂ ਕਰ ਰਹੇ ਹਾਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿਸਾਨ ਯੂਨੀਅਨ ਦੇ ਰਾਹੀਂ। ਉਹਨਾਂ ਦਾ ਧਰਨਾ ਲੱਗਿਆ ਹੋਇਆ ਸਟੇਸ਼ਨ ਤੇ ਅਣਮਿੱਥੇ ਸਮੇਂ ਲਈ, ਅਸੀਂ ਇੱਥੋਂ ਉੱਥੇ ਜਾ ਰਹੇ ਹਾਂ ਚੱਲ ਕੇ।
ਕਿਸਾਨ ਯੂਨੀਅਨ ਪੱਚੀ ਤਰੀਕ ਦੀ ਜਿਹੜੀ ਹੈ ਨਾ ਉਹ ਸੰਘਰਸ਼ ਕਰ ਰਹਾ ਰਹੀ ਕ- ਕਰ- ਕਰਦੀ ਆ ਰਹੀ ਹੈ।
ਹਾਂਜੀ।
ਹੁਣ ਆਪਾਂ ਵੀ ਇਹ ਮਤੇ ਪਾ ਕੇ ਦੇ ਰਹੇ ਹਾਂ।
ਹਾਂਜੀ।
ਇਦੂ ਬਾਅਦ ਆਪਾਂ ਕਿਸਾਨ ਯੂਨੀਅਨ ਨਾਲ ਉੱਥੇ ਧਰਨੇ ਤੇ ਬੈਠਾਂਗੇ, ਕੋਈ ਉਹਨਾਂ ਦੀ ਸਪੋਰਟ ਕਰਾਂਗੇ?
ਹਾਂਜੀ, ਅਸੀਂ ਇੱਕ ਤਰੀਕ ਤੋਂ ਅਣਮਿੱਥੇ ਸਮੇਂ ਲਈ ਸੰਘਰਸ਼ ਚੱਲ ਰਿਹਾ। ਪੱਚੀ ਤਰੀਕ ਨੂੰ ਤਾਂ ਵੈਸੇ ਸੀ ਸਾਰੀਆਂ ਪੰਚਾਇਤਾਂ ਨੇ ਉਹਦੇ ਵੀ ਸਾਥ ਦਿੱਤਾ, ਹੁਣ ਵੀ ਪੰਚਾਇਤਾਂ ਇੱਕ ਤਰੀਕ ਤੋਂ ਹੀ ਸਾਥ ਦੇ ਰਹੀਆਂ। ਸਾਡੇ ਪਿੰਡਾਂ ਦੇ ਸਰਪੰਚ ਆ ਜਿਹੜੇ ਇਕੱਠੇ ਹੋ ਕੇ ਉਹ ਮਤਿਆਂ 'ਚ ਉੱਥੇ ਧਰਨੇ 'ਚ ਬਹਿ ਰਹੇ ਆ, ਰੋਜ਼ਾਨਾ ਹੀ ਹਾਜ਼ਰੀਆਂ ਲਵਾ ਰਹੇ ਆ। ਤੇ ਜਿੰਨੀ ਦੇਰ ਹੋਰ ਚੱਲਿਆ, ਇਹ ਪੰਚਾਇਤਾਂ ਸਾਡੇ ਸਾਡੀਆਂ ਜਿੰਨੀਆਂ ਵੀ ਆਈਆਂ ਮੁਕਤਸਰ ਬਲਾਕ ਦੀਆਂ, ਉਹ ਕਿਸਾਨ ਯੂਨੀਅਨ ਦਾ ਸਾਥ ਦੇਣਗੀਆਂ, ਉੱਥੇ ਧਰਨੇ 'ਚ ਜਾ ਕੇ ਬੈਠਣਗੀਆਂ।
Thank you.
ਮੁਕਤਸਰ ਤੋਂ bureau report, S M Z news.